ਅੱਛਾ, ਫਿਰ ਮੈਨੂੰ ਫੜਾ ਦੋ ਪੁੱਤ, ਲਿਆਓ।
No.
ਫੜਾ ਦੋ, ਥੱਕ ਗਏ ਹੋਣੇ।
ਉਹ ਨਾ ਚੱਕ ਸਕਦਾ ਇਹ ਸਾਹਣ ਹੈ।
ਹਾਂ, ਚੱਕ।
ਹੋਰ ਕੀ, ਬਲਜਿੰਦਰ ਸਿੰਘ ਦਾ ਪੋਤਾ ਇਹ। ਗੁਰਸ਼ਾਨ ਵੀ ਵਾਸਤੇ ਆਪਾਂ ਲੱਤੀ ਤੋਂ ਘੜੀ ਬਿਲਕੁਲ ਨਵੀਂ ਆਈ ਹੈ, New ਮਾਡਲ ਆਇਆ ਹੁਣ ਲੇਟੈਸਟ ਖਾਸੀ। ਗੁਰਸ਼ਾਨ ਵੀ ਆ ਗਿਆ, ਗੁਰਸ਼ਾਨ ਵੀ ਕਰੂਗਾ ਸਟਾਰਟ। ਇਹਦਾ ਜਿਹੜਾ ਬੰਦਾ ਕੋਈ ਪਹਿਲਾਂ ਬੈਠਾ ਸੀ ਨਾ ਕੁਰਸੀ ਉੱਤੇ, ਉਹਨੇ ਗੇਮ ਬਲੌਗ ਕਰਕੇ ਛੱਡਤੀ ਇਦਾਂ ਹੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ Vlog ਦੇ ਵਿੱਚ। ਇੱਧਰ ਮੇਰੇ ਗੁਰਸ਼ਾਨ ਵੀ ਸਾਡਾ ਉੱਠ ਕੇ ਸਵੇਰੇ ਸਵੇਰੇ ਤਿਆਰ ਹੋ ਗਿਆ, ਪੱਗ ਬੰਨ ਲਈ ਪਾਪਾ ਦੀ ਪੁੱਤਰੀ ਨੇ, ਹਨਾ, ਨੀਲੇ ਰੰਗ ਦੀ ਟੋੜਾ ਕਲਰ ਦੀ ਪੱਗ ਬੰਨ ਲਈ ਆ।
ਤਿਆਰ ਹੋ ਕੇ ਬਹਿ ਗਿਆ। ਹਾਂ।
ਤੇ ਗੁਰਸ਼ਾਨ ਦੀ ਮੰਮਾ ਹਲੇ ਰੈਡੀ ਹੋ ਰਹੀ ਆ ਤੇ ਅਸੀਂ ਰੈਡੀ ਹੋ ਗਏ ਆ। ਤੇ ਸਾਡਾ ਮਿੱਤਰੋ ਪ੍ਰੋਗਰਾਮ ਜਾਣ ਦਾ ਮਾਰਕੀਟ ਨੂੰ, ਥੋੜਾ ਸਮਾਨ ਜਾ ਕੇ ਲੈ ਕੇ ਆਉਣਾ, ਤੁਹਾਡੇ ਅੱਗੇ ਸਾਰਾ Vlog ਸ਼ੇਅਰ ਕਰਦੇ ਆ। ਲਓ ਵੀ ਸਿਮਰ ਵੀ ਆ ਗਈ।
ਹਾਂਜੀ, ਗੁੱਡ ਮਾਰਨਿੰਗ ਜੀ।
ਗੁੱਡ ਮਾਰਨਿੰਗ, ਗੁੱਡ ਮਾਰਨਿੰਗ ਹੋ ਗਈ। ਅਸੀਂ ਸਾਰੇ ਰੈਡੀ ਆ ਤੇ ਆਪਾਂ ਚੱਲਦੇ ਮਾਰਕੀਟ ਨੂੰ, ਮਾਲ ਦੇ ਵਿੱਚ ਥੋੜਾ ਸਮਾਨ ਘਰ ਦਾ ਲੈ ਕੇ ਆਉਣਾ। ਸਾਡੀ ਪੈਂਥਰੀ ਨੂੰ ਮਿਲੋ, ਸਾਡੀ ਪੈਂਥਰੀ ਮਿਲੋ ਪਹਿਲਾਂ। ਸਾਡੀ ਪੈਂਥੀ ਸਵੇਰੇ ਸਵੇਰੇ ਆਪ ਕੈਸੇ ਸੋਚ ਰਹੇ ਹੋ? ਹੂੰ ਇਹਦਾ ਬਹਿਣ ਦਾ ਤਰੀਕਾ ਮਿੱਤਰੋ ਇਦਾਂ ਹੀ ਹੈ ਨਾ, ਇਹ ਨਾ ਇਦਾਂ ਪੈਰਾਂ ਨੂੰ ਨਾ ਇਦਾਂ ਮੁੜ ਕੇ ਬਹਿਣਾ। ਦੇਖੋ ਤੂੰ ਥੱਲੇ ਲੁਕੋ ਕੇ ਜਮਿਆ, ਦੇਖੋ ਯਾਰ ਇਹ ਇਦਾਂ ਮੁੜ ਕੇ ਬੇਰੇ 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 ਸੁਣ, ਆਰਾਮ ਕਰੋ, ਆਰਾਮ ਨਾ ਯਾਰ। ਮੈਂ ਤਾਂ ਕੋਟੀ ਹੀ ਪਾਉਣੀ ਆ, ਸਿੰਪਲ ਕੋਟੀ ਠੀਕ ਹੈ। ਕੋੜਾ ਚੱਕਣਾ ਬਾਹਰ ਪਿਆ ਚੱਕ ਲਾ। ਇੱਕ ਤਾਂ ਨਾ ਖਿਆਲ ਬਹੁਤ ਰੱਖਦੇ ਆ। ਇੱਕ ਗਾਣਾ ਜਿਹਾ ਕਹਿੰਦਾ ਨਾ ਬੱਲੀਏ ਬੜਿਆਂ ਨਾ ਕਰ ਮੇਰੀ ਮਾਂ ਬੱਲੀਏ, ਉਹ ਗੱਲ ਸੱਚੀ ਗੱਲ ਹੈ। ਇਹਨਾਂ ਨੂੰ ਆਪਣਾ ਫਿਕਰ ਭਾਵੇਂ ਹੋਵੇ ਨਾ ਹੋਵੇ, ਦੂਜਾ ਫਿਕਰ ਬਹੁਤ ਹੁੰਦਾ। ਕੱਪੜੇ ਚੱਕ ਲਓ, ਆਹ ਪਾ ਲਓ, ਆਹ ਪਾ ਲਓ। ਮੈਨੂੰ ਹੁੰਦਾ ਵੀ ਹਲਕੇ ਕੱਪੜੇ ਪਾ ਕੇ ਬੰਦਾ ਸੌਖਾ ਰਹਿੰਦਾ। ਤੇ ਬਾਕੀ ਮੌਸਮ ਮਿੱਤਰੋ ਅੱਜ ਬਹੁਤਾ ਜ਼ਿਆਦਾ ਠੰਡਾ ਨਹੀਂ ਹੈਗਾ, ਠੀਕ ਹੈ ਮੌਸਮ, ਅੱਜ ਧੁੱਪ ਲੱਗੀ ਵੀ ਆ। ਕਿਸ successo? ਸਾਡੇ ਗਵੰਡੀ ਰਾਮਬੇ ਨੂੰ ਕਿਆ ਲੋੜ ਪੈ ਗਈ? Che è successo Rambe? Eh? No, chiavi non ce l'ho io. Te posso la spinta se vuoi.
No, non posso entrare.
Come ne posso entrare? ਇਹਦੀ ਇਹਦੀ ਗੱਡੀ ਕੱਲ ਪਰਸੋਂ ਖਰਾਬ ਖੜੀ ਆ, ਵੀਕਐਂਡ ਸ਼ਨੀਵਾਰ ਤੇ ਐਤਵਾਰ ਆ ਗਿਆ ਵਿੱਚ, ਤੇ ਹਾਲੇ ਆਹੀ ਹਾਲ ਖੜਾ ਚੱਲ ਗੱਡੀ।
Guarda,
Rambo, che è successo?
devo mettere corrente qua per poter aprire con telecomando.
Sì. <laughs> Mamma mia. Le...
Capito?
Lock ਵੀ ਨਹੀਂ ਖੁੱਲਦਾ ਗੱਡੀ ਦਾ। Però possiamo... Oh, certo, però chiavi non ce l'ho io.
Come fai? No, io ce l'ho corrente anche quella macchina acceso.
Chia... No, chiavi non ce l'ho io.
No, io ce l'ho però dentro.
No.
Capito?
No, io chiavi non ce l'ho, se no possiamo...
Ma, ma tu non ce l'hai corrente qua per agganciare questo? Questa arriva, arriva fino a questo carrello.
Sì, possiamo, dai. Perché?
Ce l'hai, ce l'hai prolunga?
Sì, dai.
Fino a lì?
No.
Fino a qua. Lì, lì.
Eh, ma qui no. Qua non c'è niente, qua solo citofoni.
Ah.
Dove arriva?
Io, ma lì, io dentro pizzeria c'è.
No, no, no. Non ce l'hai prolunga?
Io pensavo che lui. Non manco prolunga ce l'ho io.
Ah,
Perché tutte, capito, non usato.
tutto è collegato, va bene, ok. Non c'è problema, tanto.
Ma posso sentire qualcun altro, no?
No, io chiamo un amico mio.
Se no, aspetta, senti questo qua, come si chiama? Autoscuola, lui c'ha le chiavi.
Sì. Ah, ok. Ok.
Perché lui, capito, fa sentire a te.
Sì, sì, sì. Ok.
Se c'è la mano, tanto, capito?
Perché io ce l'ho? No, no, questa macchina c'è.
Ok.
C'è corrente?
Vedi un po' se ce l'hai.
Sì, sì.
ਕੱਪੜੇ ਸਾਰੇ ਫੇਰ ਅੱਜ ਕਾਲੇ ਪਾ ਲਏ ਆਪਾਂ ਨੇ, ਤੇ ਰਹਿੰਦਾ ਹੋਇਆ ਨੇ ਕੋਟ ਵੀ ਕਾਲਾ ਚੱਕ ਕੇ ਲਿਆ ਤਾ। ਮੈਨੂੰ ਐ ਤਾਂ ਵੀ ਲਾਲ ਕੋਟ ਚੱਕ ਕੇ ਲੈ ਗਈ ਤੂੰ।
ਨਹੀਂ ਜੀ, ਬਾਹਰੇ ਪਿਆ ਸੀਗਾ ਜੀ, ਉਹੀ ਚੱਕ ਲਿਆ ਮੈਂ।
<laughs> ਉਹ ਕੋਟ ਆ ਮੇਰੇ ਤੋਂ ਜਿਹੜਾ ਆਪਾਂ ਘਰ ਵੀ ਪਾ ਲਈਦਾ ਤੇ ਕੰਮ ਤੇ ਵੀ ਪਾ ਲਈਦਾ, ਜਿੰਮ ਉਹਦੀ ਪਾ ਲਈਦਾ, ਹੁਣ ਬਾਅਦ ਚ ਉਹਦੀ ਪਾ ਲਈਦਾ। ਮੈਂ ਕਹਿੰਦਾ ਇੱਕ ਵਿਆਹ ਉਹ ਵੀ ਆਪਾਂ ਇਹ ਕੋਟ ਕਿਹੜਾ ਦੇਖ ਦੇਣਾ ਆਪਣਾ, ਸਾਡਾ ਕੀ ਸਾਧਨ ਨੂੰ ਸਵਾਦਾਂ ਦਾ ਨਹੀਂ ਕੋਈ ਹੈਗਾ।
ਨਾ ਨਾ, ਉਦੋਂ ਤਾਂ ਤੁਹਾਨੂੰ ਨਵਾਂ ਪਾ ਕੇ ਲੈ ਕੇ ਜਾਵਾਂਗੇ ਜੀ, ਉਦੋਂ ਥੋੜੀ।
<laughs> ਆਪਾਂ ਨੂੰ ਕੱਪੜੇ ਕੁੱਪੜੇ ਘੱਟੇ ਕੱਪੜੇ ਹੋਈ ਹੋਣਾ ਵਾ ਜਿਹੜੇ ਜਿੱਥੇ ਦੇਖਿਆ ਬਸ ਕੰਮ ਹੋਣਾ ਜ਼ਰੂਰੀ ਆ। ਨੈਣੋ ਚਾਹ ਚੂਹ ਤਾਂ ਨਹੀਂ ਪੀਣੀ ਓ ਸ਼ਾਨ ਵੀਰ?
ਨਹੀਂ ਨਹੀਂ ਬਈ, ਮੈਂ ਤਾਂ ਨਹੀਂ ਪੀਣੀ।
ਹੈ ਸ਼ਾਨ ਨੇ ਨਹੀਂ ਪੀਣੀ ਚਾਹ ਮਿੱਤਰੋ, ਸ਼ਾਨ ਚਾਹ ਦਾ ਘੱਟ ਸੀ। ਸਾਨੂੰ ਚਾਹ ਅਸਲ ਪਸੰਦ ਆ ਨਾ ਜਿਹੜੀ ਘਰ ਦੀ ਚਾਹ ਬਣਦੀ ਆ ਆਪਣੀ, ਕੁਛ ਸਾਨੂੰ ਉਹ ਵੱਧ ਪਸੰਦ ਹੈ ਤੇ ਪਸੰਦ ਤਾਂ ਮੈਨੂੰ ਵੀ ਹੈਗੀ ਆ, ਪਰ ਕਫੇ ਤੋਂ ਬਗੈਰ ਥੋੜਾ ਪਤਾ ਕਰਨਾ ਵੀ ਨਹੀਂ ਸਰਦਾ ਨਾ। ਜਿੱਦਾਂ ਸਿਮਰ ਕਹਿੰਦੀ ਆ ਵੀ ਲੱਗੀ ਕਫੇ ਲੱਗੀ ਲੱਗੀ ਨਹੀਂ ਹੈਗੀ, ਮਤਲਬ ਵੀ ਉਹ ਹੋ ਜਾਂਦਾ ਵੀ ਯਾਰ ਐ ਹੁੰਦਾ ਵੀ ਯਾਰ ਕਫੇ ਪੀ ਲਓ ਯਾਰ ਹਨਾ, ਐਦਾਂ ਹੋ ਜਾਂਦਾ। ਇਹ ਤਾਂ ਮੌਸਮ ਠੰਡਾ ਹੈ, ਟੈਂਪਰੇਚਰ ਹੁਣ ਦਾ ਪੰਜ ਡਿਗਰੀ ਟੈਂਪਰੇਚਰ ਹੈ ਤੇ ਆਪਾਂ ਰੁਕ ਗਏ ਹਾਂ ਬਾਹਰ ਤੇ, ਚਾਹ ਪੀ ਕੇ ਕਾਫੀ ਪੀ ਕੇ ਫਿਰ ਅੱਗੇ ਚੱਲਦੇ ਹਾਂ। ਠੀਕ ਹੈ ਜਮਾ?
ਹਾਂਜੀ।
ਸ਼ਾਇਦ ਕੁਝ ਪੀ ਲਈ ਮਾੜਾ ਮੋਟਾ। ਕੰਪਨੀ ਕੰਪਨੀ ਤੇਰੀ ਕੰਪਨੀ ਸਾਨੂੰ ਹਾਂ ਐਂ ਤਾਂ ਕੰਪਨੀ ਦਊਗਾ ਸ਼ਾਨ। ਲਓ ਜੀ ਮਿੱਤਰੋ, ਬਾਹਰ ਤੇ ਪਹੁੰਚ ਗਏ ਆ। ਬਾਹਰ ਠੰਡ ਹੈ, ਅੰਦਰ ਵਧੀਆ ਸਿਸਟਮ ਲੱਗਿਆ ਮੈਨੂੰ। ਇੱਥੇ ਬਹਿਣ ਲੱਗੇ ਸੋਫੇ, ਬਹਿ ਵੀ ਸ਼ਾਨ ਸਿਆ, ਬਹਿ ਕੇ ਚਾਹ ਚੂਹ ਪੀ ਕੇ ਚੱਲਦੇ ਆ। ਬਾਹਰ ਤੇ ਇਦਾਂ ਹੁੰਦਾ ਜਿਹਦਾ ਤੁਸੀਂ ਕਫੇ ਆਪਣਾ ਖੜ ਕੇ ਮਤਲਬ ਬੰਕੋ ਤੇ ਕੰਸੂਮਾਰੇ ਕਰਨੀ ਆ, ਉਹਦਾ ਕੋਸਟਲੀ ਹੋਰ ਹੁੰਦੀ ਆ। ਜੇ ਬਾਹਰ ਤੋਂ ਬਹਿ ਕੇ ਚਾਹ ਪੀ ਕੇ ਜਾਣੀ ਆ ਨਾ, ਉਹਦਾ ਖਰਚਾ ਇੱਥੇ ਐਕਸਟਰਾ ਪਾਉਂਦੇ ਆ। ਇਹ ਮੈਂ ਗੱਲ ਮੈਂ ਤਾਂ ਐਡ ਕਰਨ ਲੱਗਿਆ, ਕਈ ਵਾਰੀ ਆਪਣੇ ਭੈਣ ਭਰਾ ਆਪਣੇ ਕੋਈ ਬਾਹਰ ਦਾ ਕੰਮ, ਸਾਡੀ ਦੁਕਾਨ ਤੇ ਇਦਾਂ ਹੀ ਆ, ਚਾਹੇ ਬੰਦਾ ਖੜ ਕੇ ਪੀਜ਼ਾ ਖਾਵੇ, ਚਾਹੇ ਕੋਈ ਪੀਜ਼ਾ ਲੈ ਜਾਵੇ, ਚਾਹੇ ਕੋਈ ਬਹਿ ਕੇ ਪੀਜ਼ਾ ਖਾਵੇ, ਅਸੀਂ ਸੇਮ ਰੇਟ ਰੱਖਦੇ ਆ। ਪਰ Italy ਲੋਕ ਇਦਾਂ ਨਹੀਂ ਕਰਦੇ, ਲੈ ਕੇ ਜਾਣ ਦਾ ਰੇਟ ਹੋਰ ਹੈ, ਬਹਿ ਕੇ ਖਾਣ ਦਾ ਰੇਟ ਹੋਰ ਹੈ। ਚਾਹੀਦਾ ਆਪਾਂ ਨੂੰ ਹੌਲੀ ਹੌਲੀ ਟੀਵੀ 'ਚ ਆਉਣਾ ਹਨਾ, ਆਪਣੇ ਲੋਕਾਂ ਦੇ ਦਿਲ ਜ਼ਿਆਦਾ ਖੁੱਲ੍ਹੇ ਨਾ ਲੋਕਾਂ ਦੇ ਨਾਲੋਂ। Ecco, finally ਮਿੱਤਰੋ ਚਾਹ ਆਪਣੀ ਬਣ ਕੇ ਰੈਡੀ ਹੋ ਗਈ ਆ। Posso chiedere un po' di latte in più, per favore?
Sì, sempre caldo?
Sempre caldo, sì, perché lui vuole mettere un po' di latte, Del più, più latte.
Più latte?
Più latte, sì.
Ok.
ਆ ਗਿਆ ਵੀ ਦੁੱਧ। ਚੱਕ ਬਈ। ਬਸ ਦੁੱਧ ਦੇਖੋ ਮਿੱਤਰੋ, ਇਹਨੇ ਭੇਜਿਆ। ਇਹਨੂੰ ਕੀ ਕਹਿੰਦੇ? ਜੱਗ ਕਹਿੰਦੇ ਆ? ਜੱਗ ਹੈ?
ਜੱਗੀ ਕਹਿੰਦੇ ਆ।
ਹਾਂਜੀ, ਇਹਦੇ ਨਾਲ
ਜੱਗ ਹੁੰਦਾ?
ਜੱਗੀ।
ਇਹਦਾ ਜੱਗੀ ਹੋ ਗਿਆ।
ਜੱਗੀ ਤਾਂ ਆਪਣੇ ਪੰਜਾਬ 'ਚ ਨਾਂ ਹੁੰਦਾ ਮੁੰਡਿਆਂ ਦਾ, ਜੱਗੀ ਓਏ ਓ ਜੱਗੀ। ਆਹ ਦੇਖੋ ਇੱਧਰ ਆਪਾਂ ਹੀ ਮਾੜਾ ਐਡ ਕਰਨਾ ਫਿਰ।
ਖਾਸ ਦੁੱਧ ਹੁੰਦਾ ਹੈ ਨਾ, ਦੋ ਤਿੰਨ ਘੁੱਟਾਂ ਚੰਗੀਆਂ ਹੁੰਦੀਆਂ ਭਰੀਆਂ ਵੇ ਵਧੀਆ। ਹੁਣ ਆਪਾਂ Finally ਪਹੁੰਚ ਗਏ ਆ ਪੋਰਤਾ ਦੀ ਰੋਮਾ ਮਾਲ ਦੇ ਵਿੱਚ। ਲੈ ਦੇ ਕੇ ਨਾ ਮਿੱਤਰੋ, ਆਪਣੇ ਲਾਗੇ ਇਹੀ ਮਾਲ ਹੈ, ਸਾਰਾ ਕੁਝ ਇੱਥੋਂ ਹੀ ਮਿਲ ਜਾਂਦਾ ਆਪਣੇ। ਤੇ ਅੱਜ ਸੋਮਵਾਰ ਦਾ ਦਿਨ ਹੈ ਤੇ ਸੋਮਵਾਰ ਦਿਨ ਕਰਕੇ ਨਾ ਅੱਜ ਭੀੜ ਵੀ ਘੱਟ, ਸਾਨੂੰ ਪਾਰਕਿੰਗ ਐਨ ਸੌਖੇ ਤਰੀਕੇ ਨਾਲ ਮਿਲ ਗਈ, ਨੇੜੇ ਹੀ ਮਿਲ ਗਈ ਸਾਨੂੰ ਪਾਰਕਿੰਗ ਜਮਾਂ ਹੀ। ਹੁਣ ਆਪਾਂ ਚੱਲਦੇ ਹਾਂ, ਚਾਹ ਵੀ ਪੀਤੀ ਵੀ ਆ, ਸਰੀਰ ਵੀ ਕੰਡੇ ਤੇ।
ਹਾਂਜੀ।
ਘੰਟੇ ਆਪਾਂ ਦੋ ਲਾਉਣੇ ਆ, ਦੋ ਘੰਟੇ ਦੇ ਵਿੱਚ ਆਪਾਂ ਸਾਰੀ Shopping ਕਰਦੇ, ਠੀਕ ਹੈ?
ਸਹੀ ਹੈ ਜੀ।
ਟਾਈਮ ਬਹੁਤਾ ਵੇਸਟ ਨਹੀਂ ਕਰਨਾ, ਠੀਕ ਹੈ ਪੁੱਤਰ ਜੀ? ਜੋ ਲੈਣਾ ਹੈ ਮਿੰਟੋ ਮਿੰਟ ਹੀ ਚੱਕ ਲਓ ਬਸ।
ਠੀਕ ਹੈ ਜੀ।
ਇਹਨਾਂ ਨਾਲ ਤਾਰੇ ਨਹੀਂ ਕਹਿੰਦੇ ਨਤਾਲੇ ਵਾਲਾ ਨਾ ਸ਼ਾਨ
ਹਾਂਜੀ।
ਨਹੀਂ, ਲਗਭਗ ਸਾਰੀਆਂ ਦੁਕਾਨਾਂ ਵੀ ਲੋਕਾਂ ਨੇ ਉਤਾਰਤੇ ਆ ਕ੍ਰਿਸਮਸ ਟਰੀ, ਇਹਨਾਂ ਨੇ ਹਾਲੇ ਤੱਕ ਰੱਖਿਆ ਹੋਈ ਆ ਬਣਾ ਕੇ। ਤੇ ਹੁਣ ਤਾਂ ਦੱਸ ਦੋ ਲੈਣਾ ਕੀ ਆਪਾਂ ਨੇ, ਕਰ ਦੋ ਰਿਵਿਊ।
ਟਾਈਮ ਨਹੀਂ ਲੱਗਿਆ। ਨਹੀਂ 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 ਨਹੀਂ, ਉੱਥੇ
ਗੁਰਸ਼ਾਨ ਵੀਰ ਨੇ ਲੈਣੀ।
ਹੈ ਕਰ ਦੋ ਰਿਵਿਊ ਯਾਰ, ਐਂ ਕਾਹਦੇ ਕਰਦਾ ਤੁਸੀਂ ਸਾਰੇ?
ਜਾ ਕੇ ਜਾ ਕੇ
ਹੁਣ ਸਾਰੇ ਆਪਣੇ ਭੈਣ ਭਰਾ ਵੇਟ ਕਰਦੇ, ਦੱਸੋ ਕੀ ਲੈਣਾ ਹੈ।
ਕੁਛ ਕੁ ਸਕਿੰਟ ਦਾ ਕਲਿੱਪ ਆਇਆ ਲੋ ਫਿਰ।
ਸਹੀ ਬਾਤ ਹੈ। ਆਪਾਂ ਜਾਣਾ ਸਾਹਮਣੇ ਮੀਡੀਆ ਵਰਲਡ ਦੇ ਵਿੱਚ, ਜਿੱਥੇ ਸਾਰਾ ਸਮਾਨ ਇਲੈਕਟ੍ਰੋਨਿਕ ਮਿਲਦਾ ਹੈ। ਹੁਣ ਆਪਾਂ ਆ ਗਏ ਆ ਮੀਡੀਆ ਵਰਲਡ ਮਾਰਕੀਟ ਦੇ ਵਿੱਚ, ਜਿੱਥੋਂ ਆਪਾਂ ਸਮਾਨ ਜਾ ਕੇ ਲੈ ਕੇ ਜਾਣਾ ਹੈ। ਅਸੀਂ ਫਸਟ ਫਲੋਰ ਤੋਂ ਹੁਣ ਸੈਕਿੰਡ ਫਲੋਰ ਵੱਲ ਉੱਪਰ ਨੂੰ ਜਾ ਰਹੇ ਹਾਂ। ਤੇ ਦੇਖੋ ਇਹਦਾ ਸ਼ੀਸ਼ੇ ਕਿੰਨੇ ਵਧੀਆ ਲੱਗੇ ਹੋਏ, ਰੈੱਡ ਕਲਰ ਦੇ ਸ਼ੀਸ਼ੇ ਲੱਗੇ ਹੋਏ ਮੀਡੀਆ ਵਰਲਡ ਦੇ। ਇੱਥੋਂ ਲੱਗਦਾ ਜੇ ਸਾਰੀ ਸਾਰੀ ਮਾਰਕੀਟ ਲਾਲ ਕਲਰ ਦੀ ਆ, ਪਰ ਇਦਾਂ ਬਿਲਕੁਲ ਨਹੀਂ ਹੈਗਾ। ਹੁਣ ਸ਼ੀਸ਼ੇ ਖੁੱਲਣਗੇ ਤੇ ਵਾਈਟ ਕਲਰ। ਇਹਦੇ ਫਸਟ ਫਲੋਰ ਤੇ ਮਿਲਦਾ ਜਿਹਦਾ ਮੋਬਾਈਲ ਹੋ ਗਿਆ, ਘੜੀਆਂ, ਚੀਜ਼ਾਂ ਇਦਾਂ ਦੀਆਂ ਮਿਲਦੀਆਂ। ਸੈਕਿੰਡ ਫਲੋਰ ਦੇ ਉੱਤੇ ਸਾਰਾ ਸਮਾਨ ਮਿਲਦਾ ਹੈ ਆਪਣੇ ਘਰ ਦੇ ਰਿਲੇਟਡ, ਜਿੱਦਾਂ ਵਾਸ਼ਿੰਗ ਮਸ਼ੀਨਸ ਹੋ ਗਈਆਂ ਤੇ ਹੋਰ ਸਾਰਾ ਸਮਾਨ ਹੋ ਗਿਆ। ਇਹਨਾਂ ਦਾ ਤੁਹਾਨੂੰ ਨਹੀਂ ਦੱਸਣਾ, ਮੈਂ ਦੱਸਦਾ ਵੀ ਕੀ ਲੈਣ ਵਾਸਤੇ ਆਏ ਆ। ਅਸੀਂ ਲੈਣ ਵਾਸਤੇ ਆਏ ਆ ਏਅਰ ਫਰਾਇਰ, ਜਿਹਦੇ ਵਿੱਚ ਚੀਜ਼ਾਂ ਫਰਾਈ ਹੋਈਆਂ ਨੇ।
ਫਰਾਇਰ।
ਕਹਿੰਦੇ ਤੇਲ ਸਿਹਤ ਨੂੰ ਖਰਾਬ ਕਰਦਾ ਹੈ। ਕਈ ਵਾਰੀ ਕੀ ਹੁੰਦਾ ਨਾ, ਅਸੀਂ ਰੋਟੀ ਖਾਣ ਲੱਗੇ ਬੈਠੇ ਬੈਠੇ ਕੋਈ ਬਰੋਕਲੀ ਲਿਆਂਦੀ, ਕੋਈ ਹੋਰ ਚੀਜ਼ ਲਿਆਂਦੀ, ਜਾਂ ਕੁਛ ਸ਼ਾਂਤ ਗੱਲ ਕਰਦਾ ਪਤਾ ਤੈਨੂੰ ਫਰੀਤੇ ਖਾਣੇ ਆ, ਕੋਈ ਚੀਜ਼ ਏਦਾਂ ਖਾਣੀ ਹੈ ਨਾ, ਤੇ ਫਿਰ ਉਹ ਸਡਨਲੀ ਕੰਮ ਹੋ ਜਾਊਗਾ। ਮਤਲਬ ਕੰਮ ਜਿਹੜਾ ਮਸ਼ੀਨ ਉਹ ਹੁੰਦੀ ਹੈ ਜਿਹੜੀ ਕੰਮ ਨੂੰ ਸੌਖੇ ਤਰੀਕੇ ਨਾਲ ਕਰ ਦੇਵੇ। ਆਪਾਂ ਮਸ਼ੀਨ ਲੈਣ ਵਾਸਤੇ ਆਏ ਆ ਜਿਹੜੀ ਮਸ਼ੀਨ ਖਾਣੇ ਪੀਣੇ ਦੇ ਕੰਮ ਨੂੰ ਸੌਖਾ ਤੇ ਈਜ਼ੀ ਕਰ ਦੇਵੇ ਤੇ ਹੈਲਦੀ ਰੱਖੇ। ਤੇ ਆਪਾਂ ਦੇਖਦੇ ਹਾਂ ਇੱਥੇ ਵੀ ਕਿੰਨੇ ਦੀ ਮਿਲਦੀ ਹੈ, ਪਰ ਆਫਰ ਲੱਗੀ, ਆਫਰ ਦੇਖ ਲਾਂਗੇ ਆਪਾਂ। ਇਹ ਮਾਰਕੀਟ 'ਚ ਹਰ ਤਰ੍ਹਾਂ ਸਮਾਨ ਮਿਲਦਾ ਹੈ ਮਿੱਤਰੋ। ਆ ਦੇਖੋ ਡਰੋਨ ਲੱਗੇ ਹੋਏ ਨੇ, ਡਰੋਨਸ ਡੀ ਜੇ ਆਈ ਦੇ। ਇਸ ਕੰਪਨੀ ਦੇ ਆਪਣੇ ਕੋਲ ਮਾਈਕ ਨੇ ਜਿਹੜੇ ਆਪਾਂ ਜਦੋਂ ਆਪਾਂ ਰੀਲ ਵਗੈਰਾ ਬਣਾਉਂਦੇ ਉਦੋਂ ਵਰਤਦੇ ਆਪਾਂ ਉਹਨਾਂ ਨੂੰ।
ਆਹ ਲਾ ਕੇ ਦੇਖੋ ਜੀ ਸਿਸਟਮ।
ਇੱਧਰ ਪਈਆਂ ਨੇ ਫਰਿੱਜਾਂ ਤਰੀ ਛੇ ਆ ਰਹੀਆਂ ਹੈ, ਇਹ ਸਾਰੀਆਂ ਇੱਧਰ ਪਈਆਂ ਨਾ।
ਹਾਂਜੀ।
ਆਪਾਂ ਨੂੰ ਬਹੁਤੀ ਵੱਡੀ ਲੋੜ ਵੀ ਹੈ ਨਹੀਂ।
ਨਹੀਂ ਜੀ ਨਹੀਂ।
ਇਹ ਇੱਦਾਂ ਖੁੱਲਦੀ ਹੈ ਇਹ। ਇਹ ਵੀ ਤੇਲ ਦੀ ਸਪਰੇਅ ਮਾਰਨੀ ਇੱਕ ਵਾਰੀ ਤੇ ਉਸ ਤੋਂ ਬਾਅਦ ਜੋ ਮਰਜ਼ੀ ਸਮਾਨ ਪਾਓ ਤੇ ਇਹਨੂੰ ਕਰੋ ਬੰਦ ਤੇ ਟਾਈਮ ਲਾਓ, ਰੈਡੀ ਆ। ਆ ਹੈਗੀ ਆ ਭੱਠੀ ਮਿੱਤਰੋ ਪੀਜ਼ਾ ਬਣਾਉਣੇ ਵਾਲੀ। ਜੇ ਕਿਸੇ ਨੇ ਘਰੇ ਪੀਜ਼ਾ ਬਣਾਉਣਾ ਹੋਵੇ ਨਾ ਤਾਂ ਮਿਲ ਜਾਣਾ। ਉਣੰਜਾ ਯੂਜ਼ ਲੱਗੀ ਸਾਰੀ ਉਹ।
ਪਰ ਜਿਹਨਾਂ ਕੋਲ ਲੱਕੜ ਦੀ ਭੱਠੀ, ਉਹਨਾਂ ਨੂੰ ਕਿੱਥੇ ਇਹਦੀ ਲੋੜ।
ਸਾਨੂੰ ਇਹਦੀ ਲੋੜ ਨਹੀਂ ਹੈਗੀ, ਅਸੀਂ ਤਾਂ ਖੁੱਲੇ ਪੀਜ਼ੇ ਬਣਾਈ ਦੇ ਆ। ਜਾਂ ਦੇਖੋ ਇਹ 'ਚ ਸਿੱਧਾ ਇਹ 'ਚ ਪੀਜ਼ਾ ਰੱਖ ਕੇ ਇਹਨੂੰ ਕਰੋ ਬੰਦ ਤੇ ਪੀਜ਼ਾ ਤਿਆਰ।
ਗੁਰਸ਼ਾਨ ਵੀਰ, ਵੈਸੇ ਆ ਵੀ ਸਹੀ ਹੈ, ਥੋੜੀ ਵੱਡਾ ਜਿਹਾ ਹੈ।
ਮੈਂ ਦੋ ਦੇਖੀਆਂ, ਇੱਕ ਆਹ, ਇੱਕ
ਅੱਛਾ, ਸਹੀ ਹੈ। ਤੁਹਾਨੂੰ ਕਿਹੜੀ ਵਧੀਆ ਲੱਗੀ ਵੈਸੇ?
ਤੁਸੀਂ ਆਪੇ ਸਲਾਹ ਕਰ ਲਓ ਜਿਹੜੀ ਤੁਹਾਨੂੰ ਸਹੀ ਲੱਗਦੀ ਆ, ਕਿਉਂਕਿ ਤੁਸੀਂ ਉਹ ਬਣਾਉਣਾ ਨਾ।
ਹਾਂਜੀ। ਹਾਂਜੀ।
ਗੁਰਸ਼ਾਨ ਨੂੰ ਵੀ ਆਪਣੇ ਇੰਟਰਸਟ ਹੈ ਮਿੱਤਰੋ ਕੁਕਿੰਗ ਵਗੈਰਾ ਦੇ ਵਿੱਚ, ਇਹ ਵੀ ਚਾਹੁੰਦਾ ਹੁੰਦਾ ਵੀ ਮੈਂ ਚੀਜ਼ਾਂ ਬਣਾ ਬਣਾ ਖਿਲਾਵਾਂ।
ਇਹ ਕਿੱਦਾਂ ਖੁੱਲਦੀ ਹੈ ਪੁੱਤ?
ਇਹ ਧੱਕੇ ਨਾਲ ਖੁੱਲਦੀ ਆ।
ਗਰੀਸ ਘੱਟ ਲਾਈ ਹੋਈ ਹੈ।
ਇਹ ਵੀ ਵਧੀਆ ਜੀ ਵੈਸੇ ਹਨਾ, ਮਜ਼ਬੂਤ ਆ ਇਹ ਉਹਦੇ ਨਾਲੋਂ ਥੋੜਾ।
ਰੰਗ ਵੀ ਘੈਂਟ।
ਮਜ਼ਬੂਤ ਤਾਂ ਚੱਲ ਇੱਕੋ ਗੱਲ ਹੁੰਦੀ ਆ, ਆਪਾਂ ਕਿਹੜਾ।
ਇਹ ਵੱਡੇ ਆ ਨਾ ਜੀ।
ਪਰ ਮੈਨੂੰ ਆਹ ਥੋੜੀ ਲੱਗੀ ਹੈ ਜਿਵੇਂ ਟੈਕਨੋਲੋਜੀ ਸਿਸਟਮ ਲੱਗੀ ਥੋੜੀ।
ਫੜੋ।
ਵਿੱਚੋਂ ਸੇਮ ਹੈ ਸਾਰਾ ਕੁਝ।
ਨਹੀਂ, ਅਲੱਗ ਹੈ, ਡਿਫਰੈਂਟ ਹੈ ਜੀ।
ਹਾਂ, ਥੱਲੇ ਤੋਂ ਨੀ ਨਾ ਹਵਾ ਬਣੀ ਇਹਦੇ ਵਿੱਚ।
ਹੂੰ
ਇਹ ਸਿਰਫ ਗਰਮ ਕਰਨ ਵਾਲੀ ਹੋ ਹੈ।
ਨਹੀਂ ਨਹੀਂ, ਆ ਗਿਆ ਆ ਗਿਆ ਤੇਲ ਜਿਹਦੇ ਵਿੱਚ ਪਾਇਆ ਹੋਇਆ
ਹੂੰ।
ਹਨਾ, ਕਿਤੇ ਟਰਾਈ ਕੀਤੀ ਵੀ ਆ ਇਹ।
ਵਧੀਆ ਨਾ।
ਆਹ ਡਬਲ ਪਈ, ਡਬਲ ਜਿਹੜਾ ਇੱਧਰ ਦੇਖ। ਇੱਕ ਪੀਸ ਤੇ ਸਾਈਡ ਦੋ ਵਾਲਾ, ਦੋ ਤੋਂ ਜ਼ਿਆਦਾ ਹਨਾ
ਇਹਨਾਂ ਦੇ ਨਾਲ ਦੇਖ ਲਓ ਕਿਹੜੀ ਲੈਣੀ।
ਹੈ।
ਆਹ ਆਹ ਤੇ ਆਹ। ਆਹ ਤਾਂ ਛੋਟੀ ਆ ਤੇ ਰੈਡ। ਆਹ ਆਹ ਠੀਕ ਆ।
ਇਹ ਸਹੀ ਆ ਸਿਮਰਾ, ਸਹੀ ਹੈ, ਆ ਬੈਸਟ ਹੈ। ਨਾਲ ਤਾਂ ਐਜ਼ ਏ ਪ੍ਰਾਈਸ ਵਧੀਆ ਇੱਧਰ।
ਹਾਂਜੀ ਹਾਂਜੀ ਆਪਾਂ ਨੂੰ।
ਇਹ ਸੌ ਯੂਰੋ ਦੀ ਪੈਂਦੀ ਆ, ਉਹ ਇੱਕ ਸੌ ਵੀਹ ਯੂਰੋ ਦੀ ਪੈਂਦੀ ਆ।
ਹਾਂਜੀ।
ਤੇ ਨਾਲੇ ਖੋਲਣੀ ਸੌਖੀ ਆ।
ਹਾਂ, ਨਾਲੇ ਇਸ ਬਟਨ ਪ੍ਰੈਸ ਕਰਨਾ ਤੇ ਬਸ, ਠੀਕ ਹੈ।
ਸਹੀ ਹੈ ਜੀ।
ਇਹ ਫਰਾਈ ਪਿਊ ਗ੍ਰਿਲ ਦੋ ਚੀਜ਼ਾਂ ਕਰਦੇ ਨਾਲ ਇਹ, ਤੇ ਇਹਦੇ ਵਿੱਚ ਨੌਂ ਲੀਟਰ ਤੱਕ ਤਾਂ ਸਮਾਨ ਪੈ ਜਾਂਦਾ,
ਸਹੀ।
ਸੁਪਰੀਆਂ ਵਗੈਰਾ ਸਾਰਾ ਕੁਝ ਬਣ ਜਾਂਦਾ, ਬਿਸਕੁਟ ਬਣ ਜਾਂਦਾ ਸਾਰਾ। ਦੇਖੋ ਬਿਸਕੁਟ ਪਤਾ ਨਹੀਂ ਫਰੀਤੇ,
ਹਾਂਜੀ, ਬਿਸਕਿਟ ਵੀ ਗੁਰਸ਼ਨ ਵੀਰ।
ਹੂੰ।
ਅੱਜ ਬਣਾਇਓ ਗੁਰਸ਼ਨ ਵੀਰ ਜਾ ਕੇ ਬਿਸਕੁਟ, ਠੀਕ ਹੈ।
ਠੀਕ ਨਹੀਂ? ਸ਼ੁਰੂਆਤ ਵੀ ਕਰਾਂਗੇ ਮਿੱਠੇ ਤੋਂ ਆਪਾਂ। ਪਹਿਲਾਂ ਘਰੇ ਕੜਾਹ ਬਣਾ ਲਿਓ, ਬਾਅਦ ਚ ਬਿਸਕੁਟ ਬਣਾ ਲਿਓ।
ਠੀਕ ਹੈ ਜੀ।
ਲੈ ਇਹਦਾ ਚੱਕ ਦੋ, ਇਹਦਾ ਪਰੋ ਕੋਡ ਤੇ ਚੱਕੋ ਇਹਨੂੰ।
ਹਾਂਜੀ।
ਉੱਤੋਂ ਆਪਾਂ ਖਰੀਦ ਲਏ ਤੇ ਪੇਮੈਂਟ ਵੀ ਥੱਲੇ ਜਾ ਕੇ ਕਰਨੀ ਹੈ ਆਪਾਂ ਨੇ। ਆਪਾਂ ਹੇਠਲੇ ਫਲੋਰ ਤੇ ਦੁਬਾਰਾ ਫੇਰ ਆ ਗਏ ਆ। ਮੈਂ ਚੱਕਿਆ ਨਹੀਂ, ਵਜਨ ਜ਼ਿਆਦਾ ਹਲਕਾ ਹੀ ਆ। ਹੈ ਗੁਰਸ਼ਾਨ ਵੀਰ, ਵੈਸੇ ਤੇਰੀਆਂ ਗੇਮਾਂ ਹੀ ਵਿਹਲੀਆਂ ਪਈਆਂ ਕੁਰਸੀਆਂ 'ਚ।
ਲੈ ਦੇਖੀ।
ਉਹ ਮਾੜਾ ਫੜਿਆ।
ਮਾੜਾ ਜਿਹਾ।
ਗੁਰਸ਼ਾਨ ਤੇ ਯਾਦ ਕਰਾਦਾ। ਇੱਥੇ ਰੱਖ ਲੈ ਮੈਨੂੰ, ਇੱਥੇ ਆਪਾਂ ਹੀ ਬਹਿਨੇ ਫੇਰ ਘੜੀ ਕੁ ਵਾਸਤੇ, ਆਪਾਂ ਹੀ ਨਿਆਣੇ ਬਣ ਜਾਂਦੇ ਆ। ਗੁਰਸ਼ਾਨ ਵੀ ਆ ਗਿਆ, ਗੁਰਸ਼ਾਨ ਵੀ ਕਰੂਗਾ ਸਟਾਰਟ। ਇਹਦਾ ਜਿਹੜਾ ਬੰਦਾ ਕੋਈ ਪਹਿਲਾਂ ਬੈਠਾ ਸੀ ਨਾ ਕੁਰਸੀ ਉੱਤੇ, ਉਹਨੇ ਗੇਮ ਬਲੌਕ ਕਰਕੇ ਛੱਡਤੀ ਏਦਾਂ ਹੀ।
ਬੜੀ ਛੇੜ ਛਾੜ ਇਹ ਹਮੇਸ਼ਾ ਬਲੌਕ ਹੀ ਪਈ ਹੁੰਦੀ ਹੈ, ਮੈਂ ਦੱਸਾਂ।
ਗੱਡੀ ਕੰਧ ਕੇ ਲੱਗੀ ਹੋਈ ਸੀਗੀ, ਮੈਂ ਰੇਤ ਰੇਤ ਦਈ ਜਾਂਦਾ ਸੀਗਾ ਤੇ ਗੱਡੀ ਦੇ ਕੰਧ ਕੇ ਵੱਜੀ ਜਾਂਦੀ। ਬੈਗ ਤਾਂ ਗੇਰ ਹੀ ਸੀ ਲੱਭਦਾ ਮੈਨੂੰ ਕਿੱਥੋਂ ਪੈਣਾ ਇਹਦਾ। ਜੇ ਹੁੰਦੀ ਆਪਣੀ B M W ਫੇਰ ਕੁਝ ਚੱਕਰ, ਮੈਂ ਬੈਗ ਦਾ ਗੇਅਰ ਪਾ ਦੇਣਾ ਸੀਗਾ ਮੈਂ।
ਖਰਾਬ ਹੋ।
ਚਲਦੀ ਨਹੀਂ। ਓ ਸ਼ਿਟ, ਓ ਨੋ।
ਆ ਖੇਲ ਲਓ।
ਨਹੀਂ, ਆਪਾਂ ਚੱਲੀਏ ਪੁੱਤਰ, ਆਪਾਂ ਟਾਈਮ ਕਾਫੀ ਹੋ ਗਿਆ, ਟਾਈਮ ਇੱਕ ਵੱਜ ਗਏ ਹੈ।
ਤੇ ਮੈਂ ਖੇਲ ਮੈਨੂੰ ਖੇਲਣ ਦੋ ਮਾੜੀ। ਮੈਂ ਖੇਲ ਲੈਣਾ ਮਾੜੀ।
ਥੱਕੀ ਤਾਂ ਜਮਾ ਥੱਕੀ ਤਾਂ ਨਹੀਂ ਹੈਗੀ।
ਆਈ। ਨਾ ਜੀ, ਮੈਂ ਇੱਥੇ ਰੱਖ ਲਿਆ ਦੋ ਮਿੰਟ ਲਈ।
C'è anche la crocia? ਇੱਕ ਤੁਹਾਨੂੰ ਮੈਂ ਮਿੱਤਰੋ ਟ੍ਰਿਕ ਦੱਸਦਾ, ਕੋਈ ਵੀ ਆਪਾਂ ਚੀਜ਼ ਲੈ ਕੇ ਆਉਂਦੇ ਹਾਂ ਮਾਰਕੀਟ ਤੋਂ, ਆਪਾਂ ਉਹਨਾਂ ਸਕੁੰਤ ਨੂੰ ਮਿਲ ਜਾਂਦੇ ਨਾਲ ਦੋ ਸਾਲ ਦੀ ਗਾਰੰਟੀ ਪਰਚੀ ਪਰ ਹੁੰਦੀ ਆ। ਇੱਕ ਨਾ ਇਹਨਾਂ ਦਾ ਮਤਲਬ ਵੀ ਐਦਾਂ ਹੁੰਦਾ, ਇਹ ਪਰਚੀ ਆਪਾਂ ਨਹੀਂ ਛੇੜਦੇ ਨਾ, ਆਪਾਂ ਕਈ ਵਾਰ ਘਰ ਰੱਖ ਦਿੰਦੇ ਆ, ਪਰਚੀ ਪਾ ਕੇ ਰੱਖ ਦਿੰਦੇ ਆ, ਇਹਦੇ ਉੱਪਰ ਉਹਨਾਂ ਦੇ ਨੰਬਰ ਆਪਣੇ ਆਪ ਖਤਮ ਹੋ ਜਾਂਦੇ, ਫ੍ਰੀ ਹੋ ਜਾਂਦੇ ਆ। ਦੋ ਸਾਲ ਤਾਂ ਬਹੁਤ ਲੰਮਾ ਸਮਾਂ ਹੁੰਦਾ। ਇਹਦਾ ਚਾਹੀਦਾ ਆਪਾਂ ਨੂੰ ਕੈਮਰੇ ਤੇ ਫੋਟੋ ਖਿੱਚੋ ਆਪਣੇ ਤੇ ਤੇ ਸੇਵ ਕਰਕੇ ਰੱਖ ਲਓ, ਉਹ 'ਚ ਆਪਾਂ ਨੂੰ ਕੋਈ ਖਤਰਾ ਨਹੀਂ। ਆਪਾਂ ਫੋਨ ਆ ਕੇ ਦਿਖਾ ਕੇ ਆਪਾਂ ਕੋਈ ਵੀ ਪ੍ਰੋਬਲਮ ਆ ਜਾਵੇ ਨਾ, ਨਹੀਂ ਤਾਂ ਦੋ ਕੁ ਮਹੀਨੇ ਬਾਅਦ ਤੁਹਾਨੂੰ ਉੱਪਰ ਕੁਝ ਨਹੀਂ ਦਿਖਣਾ ਹੈਗਾ। ਤੇ ਹੁਣ ਆਪਾਂ ਖਾਣਾ ਪੀਣਾ ਕਿਤੇ ਘਰੇ ਖਾਣਾ ਸੀ
ਘਰੇ ਤਾਂ ਮੈਂ ਰੋਟੀ ਬਣਾ ਕੇ ਨਹੀਂ ਆਈ ਜੀ ਅੱਜ।
ਇਹਨਾਂ ਨੂੰ ਮਿੱਤਰੋ ਮੌਜਾਂ ਲਾਏ ਇਹਨਾਂ ਨੂੰ, ਇਹਨਾਂ ਕਿਹੜਾ ਮਾਲ ਦਾ ਨਾਮ ਮਾੜਾ ਮੇਰੇ ਮੂੰਹ ਚੋਂ ਨਿਕਲ ਤਾਂ ਜਾਵੇ ਇੱਕ ਵਾਰੀ।
ਇੱਕ ਵਾਰੀ ਮੜੇ ਕਰੀ ਦੇ ਕੇ ਜੀ ਚਾਲੀ
ਕਿਹੜੀ ਦੇਖਣੀ ਇਹ ਭਾਰੀ ਹੈ ਵਜਨ ਕਿੰਨਾ ਉਹ ਨਾਲ ਚੱਕੀ ਫਿਰਾਂਗੇ ਆਪਾਂ ਇਹਨੂੰ, ਜਾਂ ਆਪਾਂ ਏਦਾਂ ਕਰਦੇ ਆ,
ਭਾਰੀ ਨਾ ਨਹੀਂ।
ਹਾਂਜੀ,
ਆਪਾਂ ਨੂੰ ਕਿਹਾ ਸਾਨੂੰ ਵੀ ਕੱਚਾ ਸਮਾਨ ਜੀ ਪਕਾ ਅਸੀਂ ਆਪੇ ਲਵਾਂਗੇ,
ਸਾਡੇ ਕੋਲ ਹੈਗਾ ਹੁਣ ਏਅਰ ਫਰਾਇਰ।
ਸਾਡੇ ਕੋਲ ਫਰਾਈ ਹੈਗਾ ਸਾਡੇ ਕੋਲ,
ਹਾਂਜੀ,
ਆ ਜਾਓ।
ਸਸਤਾ ਮਿਲ ਗਿਆ ਆਪਾਂ ਨੂੰ।
ਨਹੀਂ ਘਰੇ ਚੱਲਣਾ, ਘਰੇ ਚੱਲੋ ਜੀ, ਜਾ ਕੇ ਰੋਟੀ ਬਣਾ ਲਵਾਂਗੇ, ਪਰ ਅੱਜ ਮੈਂ ਬਣਾਈ ਨਹੀਂ ਜੀ, ਅੱਗੇ ਮੈਂ ਬਣਾ ਦੂੰ।
ਛੇਤੀ ਖਾ ਚੱਲਾਂਗੇ ਫਟਾਫਟ। ਗੁਰਸ਼ਾਨ ਵੀ ਵਾਸਤੇ ਆਪਾਂ ਲੱਤੀ ਪਏ ਤੋਂ ਘੜੀ ਬਿਲਕੁਲ ਨਵੀਂ ਆਈ ਹੈ, New ਮਾਡਲ ਆਇਆ ਹੁਣ ਲੇਟੈਸਟ ਕਾਸੀਓ ਦਾ,
Tutto nero per te, se lo vuoi. Lui lo voleva tutto. Guarda questo che carino. Mi piace?
ਬਿਲਕੁਲ ਹਲਕੀ ਆ।
Questo è Citizen, Eco Drive, senza batterie, un'altra cosa.
ਹਾਲੇ ਮੁੰਡੇ ਮਨ ਭੜਕੀ ਜਾਂਦਾ ਹਨ,
ਮੈਨੂੰ ਉਹਨੇ ਆ ਸੁਜੈਸਟ ਕਰੀ।
Buongiorno.
ਪਰ ਵਧੀਆ ਜੈਨੂਅਨ ਚੀਜ਼ ਨਾ। ਗੁਰਸ਼ਾਨ ਤੂੰ ਪੱਗ ਪੁੱਗ ਬੰਨ੍ਹਦਾ ਨਾ, ਜਾਂ ਗੁਰਸ਼ਾਨ ਤੂੰ ਪੱਗ ਬੰਨ੍ਹਦਾ
ਵਾਲੇ
ਨਹੀਂ, ਆ ਵੀ ਸੋਹਣੀ ਆ ਜੀ, ਉਹ ਵੀ ਸੋਹਣੀ ਆ, ਆ ਵੀ ਸੋਹਣੀ ਆ, ਦੋਨੋਂ ਘੜੀਆਂ ਸੋਹਣੀਆਂ ਜੀ।
ਨਾ। ਹੂੰ ਆਹ ਸਹੀ ਲੱਗੀ ਮੈਨੂੰ,
Questo quant'è?
Questo costa di più. due e trentanove.
ਆਹ ਸਹੀ ਲੱਗੀ, ਸਹੀ ਲੱਗੀ ਇਹ ਸਹੀ ਜਦੋਂ
ਇਹ ਸੋਹਣੀ ਲੱਗੀ ਹੈ ਜੀ।
ਇਹ ਜੈਨੂਇਨ
ਪਾਕਿ ਜੈਨੂਅਨ ਹੈ। ਹਾਂ ਮਤਲਬ ਇਹ ਸਹੀ ਹੈ। ਹਾਂ ਆਪਾਂ ਸਿਲੈਕਟ ਕਰਦੇ ਮਿੱਤਰੋ। ਸਿਮਰ ਦਾ ਮੂਡ ਬਣਾ, ਕਹਿੰਦੀ ਮੈਂ ਵੀ ਘੜੀ ਲੈ ਕੇ ਜਾਊਂਗੀ ਕਹਿੰਦੀ। ਅੱਜ ਗੁਰਸ਼ਾਨ ਕਹਿੰਦਾ ਕਹਿੰਦਾ ਵੀ ਮੈਂ ਸਾਰੀਆਂ ਘੜੀਆਂ ਘੜੀਆਂ ਕਰਾ ਦੇਣੀਆਂ ਆਪਾਂ ਨੇ।
ਗੁਰਸ਼ਾਨ ਮੰਮਾ ਕਦੇ ਕਹਿੰਦਾ ਮੰਮਾ ਆਹ ਦੇਖ ਲਓ, ਕਦੇ ਕਹਿੰਦਾ ਆਹ ਦੇਖ ਲਓ।
ਆਹ ਸਹੀ ਹੈ, ਪਰ ਗੁਰਸ਼ਾਨ ਦੇ ਇੱਕੋ ਚੱਕੀ ਵੀ ਆਈ ਹੈ ਨਾ।
ਹੂੰ ਹੂੰ ਦੇਖਦੀ ਹਾਂ ਬਣ ਸਕਦਾ ਸੀ ਆ ਕਸਤਾ।
Aspetta, lo dobbiamo aprire.
ਗੁਰਸ਼ਾਨ ਫਿਰ ਮੈਨੂੰ ਫੜਾ ਦੋ ਪੁੱਤ, ਲਿਆਓ ਫੜਾ ਦੋ, ਥੱਕ ਗਏ ਹੋਣੇ।
No.
ਉਹ ਨਾ ਚੱਕ ਸਕਦਾ ਇਹ ਸਾਹਣ ਹੈ,
ਹਾਂ ਚੱਕ
ਹਾਂ
ਹੋਰ ਕਿਆ, ਬਲਜਿੰਦਰ ਸਿੰਘ ਦਾ ਪੋਤਾ ਇਹ ਸਾਹਣ ਜੱਟ ਹੈ, ਇਹ ਚੱਕ ਸਕਦਾ ਨਾ ਸ਼ਾਹ ਸਿਆ।
ਹਾਂ।
ਫੁਲਾ ਫੁਲਾ ਕੇ ਚਕਾਈ ਜਾਂਦੇ ਆ ਵਿਚਾਰੇ ਨੂੰ।
ਹੁਣ ਪਹੁੰਚ ਗਏ ਆਪਾਂ ਲੰਚ ਕਰਨ ਵਾਸਤੇ ਮਿੱਤਰੋ ਆਹ ਵਾਲੀ ਜਗ੍ਹਾ ਉੱਤੇ। ਹਰ ਵਾਰ ਆਪਾਂ ਲਗਭਗ ਆਉਂਦੇ ਹੁੰਦੇ ਇੱਥੇ। ਤੇ ਟਰਾਲੀਆਂ ਲੈਣੀਆਂ ਆਪਾਂ ਨੇ,
ਹਾਂਜੀ, ਆ ਲਓ।
ਤੇ ਨਾਲ ਆਪਾਂ ਲਵਾਂਗੇ ਵਿਸੋਲੀਓ।
ਠੀਕ ਹੋ ਗਿਆ, ਤੇ ਕਾਗਜ਼ ਵੀ ਨਾਲ ਹੈ। ਲੈ ਵੀ ਸਾਰਾ ਕੁਛ ਇਹ ਸਾਹਮਣੇ ਫਰੈਸ਼ ਬਣਾਉਣੇ ਆ ਤੇ ਫਰੈਸ਼ ਹੀ ਬਣਾਉਣ ਦੇ ਗਏ। ਪਾਸਤੇ ਪੂਸਤੇ ਪਏ ਸਾਰੇ। ਇਹ ਤੋਂ ਦੇ ਕੀ ਖਾਣੇ ਆਪਾਂ। ਮੈਂ ਤਾਂ ਪਾਸਤਾ ਖਾਊਂਗਾ ਲੱਗਦਾ। ਖਾਣੇ ਦੇ ਵਿੱਚ ਆਪਾਂ ਲੱਤੀਆਂ ਨੇ ਗਾਜਰਾਂ ਉਬਲੀਆਂ ਹੋਈਆਂ ਤੇ ਰਾਜਮਾਂਹ ਦੀ ਸਬਜ਼ੀ ਮਿੱਤਰੋ, ਫਿਜੋਲੀ ਕਹਿੰਦੇ ਇਟਾਲੀਅਨ ਦੇ ਵਿੱਚ। ਤੇ ਇੱਧਰ ਹੈਗੇ ਨੇ ਪੁਲਪੇਤੇ ਤੇ ਪਤਾ ਤੇ ਆਲੂ ਚਕੌਰੀਆਂ ਤੇ ਪਾਸਤਾ। ਵਜਨ ਖਾਸਾ ਹੈ। ਰੋਟੀ ਖਾ ਕੇ ਕਿਸੇ ਨੇ ਡੱਬਾ ਫੜਿਆ ਹੈਗਾ। ਚਾਬੀ ਦੀ ਗੱਡੀ ਕਿੰਨੀ? ਲੋ ਬਾਈ, ਟਾਈਮ ਮਿੱਤਰੋ ਦੋ ਵੱਜ ਗਏ।
ਆਪਣੀ ਨਵੀਂ ਘੜੀ ਦੱਸਦੀ ਆ।
ਆਪਣੀ ਨਵੀਂ ਘੜੀ ਲਾ ਘੜੀ ਮੈਂ ਲਾ ਲਈ। ਗੁਰਸ਼ਾਨ ਕਹਿੰਦਾ ਪਾਪਾ ਤੁਸੀਂ ਪਹਿਲਾਂ ਘੜੀ ਲਾ ਲਓ ਵੀ ਬਾਅਦ ਚ ਮੈਂ ਲਾ ਲੂੰਗਾ। ਦੇਖੋ ਆਹ ਘੜੀ ਦੂਜੀ ਗੁਰਸ਼ਾਨ ਲਾ ਲਈ ਆ ਤੇ ਆਹ ਘੜੀ ਮੈਂ ਲਾ ਲਈ ਆ।
ਹਾਂ,
ਇਹ ਬਾਅਦ ਚ ਏਦਾਂ ਸੀ ਫਿਰ ਜਿਹੜੇ ਹਾਂ ਅਸੀਂ ਏਦਾਂ ਕਰਨਾ ਪਤਾ ਜਦੋਂ ਗੁਰਸ਼ਾਨ ਜਿਹੜੀ ਗੁਰਸ਼ਾਨ ਲਾਉਣੀ ਹੈ ਲਾ ਲੇਗਾ।
ਗਿਫਟ ਇਹ ਦੋਏ ਮੇਰੇ ਹੀ ਆ।
ਠੀਕ ਹੈ ਗੁਰਸ਼ਾਨ?
ਹਾਂ।
ਗੁਰਸ਼ਾਨ ਨੇ ਗੱਲ ਸਿਆਣਾ ਮੇਰੇ ਤੋਂ ਸਹੀ ਗੱਲ ਹੈ। ਬੱਚੇ ਨੂੰ ਚਾਹੀਦਾ ਹੈ ਕੰਪਰੋਮਾਈਜ਼ ਕਰਨਾ ਆਪਣੇ ਘਰਦਿਆਂ ਦੇ ਨਾਲ ਹਰ ਗੱਲ ਦੇ ਵਿੱਚ। ਸਾਢੇ ਤਿੰਨ ਹੋ ਗਏ ਆ ਤੇ ਆਪਾਂ ਆਪਣੇ ਘਰੇ ਪਹੁੰਚ ਗਏ ਮਿੱਤਰੋ। ਗੱਡੀ ਪਾਰਕਿੰਗ ਲਾਤੀ ਆ। ਗੁਰਸ਼ਾਨ ਵੀਰ ਨੇ ਚੱਕ ਲਿਆ ਆਪਣਾ ਬਾਕਸ। ਅੱਜ ਮੈਂ ਕੀ ਖਾਣਾਂਗਾ ਬਣਾ ਕੇ ਇਹਦੇ ਵਿੱਚ?
ਚਲੋ ਯਾਰ, ਛੇਤੀ ਮਿਲ ਲਾ ਦੱਸ ਦੀ ਆ।
ਦੱਸ ਦੇ।
ਦੱਸ ਤਾਂ ਦੀ ਗੱਲ ਤਾਂ ਹੁਣ ਕੀ ਬਣਾਏਗਾ ਮੰਨ ਲਾ ਖਾ ਕੇ ਪਹਿਲੀ ਡਿਸ਼ ਕਿਹੜੀ ਬਣਾ ਕੇ ਅੱਜ ਇਹਦੇ?
ਹਾਂ, ਜਿਵੇਂ ਤੁਸੀਂ ਕਿਹਾ ਤਾਂ ਮਿੱਠਾ।
ਮਿੱਠਾ ਬਿਸਕੁਟ ਬਣਾਊਗਾ ਅੱਜ ਇਹ।
ਬਿਸਕੁਟ ਬਣਾਊਗਾ ਜੀ। ਬਿਸਕੁਟ ਬਣਾ ਲਓ।
ਬਣਾਓ।
ਪੈਂਥੀ ਪੈਂਥੀ ਗੁੱਡ ਮਾਰਨਿੰਗ। ਆ ਦੇ ਕੀ ਜਾਂਦਾ ਪੈਂਥੀ। ਹੁਣ ਤੂੰ ਬਿਸਕੁਟ ਬ- ਬਾਹਰ ਨਹੀਂ ਜਾਣਾ। ਦੇਖ ਅੰਦਰ, ਦੇਖ ਇੱਧਰ। ਤੈਨੂੰ ਕਿ ਦੇਖਤਾ ਸਹੀ, ਫਿਰ ਜਾ ਕੇ ਉੱਥੇ ਆ ਦੇਖ ਐ ਗੁੱਸਾ ਤਾਰਦਾ ਆਪਣਾ, ਦੇਖ ਉੱਥੇ ਜਾ ਕੇ ਹੈ ਪੈਂਥੀ, ਫਿਰ ਗੁੱਸਾ ਵੀ ਤੈਨੂੰ ਆ ਜਾਂਦਾ ਹੈ। ਆ ਤੇ ਕੀ ਰਹਿੰਦਾ ਆ ਕੀ ਆ? What is this? ਚੱਲ ਕਰ ਪੁੱਤ ਉਹਨੂੰ ਅਨਬਾਕਸਿੰਗ।
ਚਾਕੂ ਲਿਆਓ ਚਾਕੂ।
ਚੱਲ ਰੀਬਨ ਤਾਂ ਕੱਟਦਾ ਮੈਂ, ਰੀਬਨ ਤਾਂ ਕੱਟਦਾ ਮੈਂ। ਲੈ ਆ ਜਾਲੀ ਦਿੱਤੀ ਇਹਨਾਂ ਨੇ ਜਿਹੜੀ ਪਿੱਛੋਂ ਦੀ ਉੱਪਰ ਦੇ ਦਿੱਤੀ ਹੈ ਨਾ।
ਹੂੰ, ਆਹ ਬਸ
ਇਹ ਕਾਪੀ ਦਿੱਤੀ ਹੈ ਜਿਹਨੂੰ ਨਹੀਂ ਸਮਝ ਲੱਗੀ।
ਪਰਚੇ ਵਰਚੇ
ਹਾਂ
ਇਹ ਵੀ ਕੋਈ ਲੋੜ ਨਹੀਂ।
ਚਲ ਬਈ, ਜਿਹੜੀ ਆਪਾਂ ਦੇਖੀ ਮਿੱਤਰੋ ਉਹੀ ਰਹਿੰਦੀ ਆਪਾਂ ਨੇ ਵਾਈਟ ਕਲਰ ਦੀ ਹੈ ਨਾ।
ਤੇਰੇ ਗਲਤ ਚੱਕ ਲਏ ਹੁਣ।
ਨਾ ਗਲਤ ਨਹੀਂ, ਪਹਿਲਾਂ ਕਹਿੰਦੇ ਨੇ ਕਹਿੰਦੇ ਵੀ ਉਹ ਤੇ ਇੱਕ ਸੌ ਅੱਸੀ ਲਿਖਿਆ ਡੱਬੇ ਉੱਤੇ ਯਾਰ, ਇਹ ਤੇ ਦੋ ਸੌ ਲਿਖਿਆ ਮੇਰੇ ਉੱਤੇ। ਉਹੀ ਆ,
ਹਾਂ,
ਦੇਖੋ ਤਾਂ ਗੁਰਸ਼ਨ ਵੀ ਲੋਹੀ ਹੈ।
ਉਹੀ ਆ, ਉਹੀ ਹੈ।
ਉਹੀ ਉਹੀ ਆ। ਨੋ
ਮੈਂ ਤਾਂ ਕਲਰ ਥੋੜਾ ਜਿਹਾ ਬਲੈਕ ਮੰਗਦੀ ਸੀਗੀ, ਪਰ ਬਲੈਕ ਦੇ ਵਿੱਚ ਕੁਝ ਸਾਨੂੰ ਵਧੀਆ ਨਹੀਂ
ਆ ਵਧੀਆ ਹੈ, ਰੋਜ਼ ਲੀਰ ਤਾਂ ਵੱਜੂ ਸਮਾਂ ਨਾਲ। ਬਲੈਕ ਤੇ ਤਾਂ ਲੀਰ ਵੀ ਨਹੀਂ ਮਾਰਨੀ।
ਰੀਜ਼ਨ ਇਹੀ ਹੁੰਦਾ ਜੀ।
ਹਾਂ ਵੇਖ ਕਿਹੜਾ ਗੰਦਾ ਹੈ।
ਨਹੀਂ, ਗੰਦਾ ਹੀ ਨਹੀਂ ਹੈਗਾ, ਸਹੀ ਆ।
ਹੁਣ ਇਹ ਤੇ ਨਾ ਚਾਹੁੰਦੀ ਲੀਰ ਮਾਰਨੀ ਪਿਆ ਕਰੇ ਤੈਨੂੰ।
ਸਿੱਧੇ।
ਬਸ ਠੀਕ ਹੋ ਗਿਆ, ਏਦਾਂ ਲੱਗਣਾ ਇਹਨੇ। ਟਾਈਮ ਸਾਢੇ ਛੇ ਹੋ ਗਏ ਆ ਤੇ ਆਪਾਂ ਆਪਣੇ ਕੱਪੜੇ ਲੀੜੇ ਕਰਕੇ ਚੇਂਜ ਮਿੱਤਰੋ ਕੰਮ ਤੇ ਪਹੁੰਚ ਗਏ ਆ। ਹੁਣ ਭੱਠੀ ਚੱਕ ਬਾਲਦੀ, ਕੰਮ ਸਟਾਰਟ ਕਰਤਾ। ਤੇ ਇਧਰ ਗੁਰਸ਼ਾਨ ਵੀਰ ਨੇ ਆਪਣੇ ਨੇ ਨਾ ਸ਼ੁਰੂ ਕਰਤੇ ਬਣਾਉਣੇ ਆਪਣੇ ਬਿਸਕਿਟ। ਕਹਿੰਦਾ ਦੋ ਬਿਸਕੁਟ ਵਿਕਣੇ ਆਏ। ਗੁਰਸ਼ਾਨ ਵੀਰ ਦਾ ਦਿਲ ਕਰਦਾ ਨਾ ਲਈਏ ਨਾ ਲੈ ਕੇ ਦਈਏ, ਵਿਚਾਰੇ ਨੂੰ ਤਰਸਣ ਦੋ।
ਹੋਰ
ਤੇ ਆ ਦੇਖੋ ਬਣਾ ਕੇ ਗੁਰਸ਼ਾਨ ਵੀਰ ਲਾ ਲਈ ਲੈਣ ਦੀ ਬਿਸਕੁਟ। ਤੇ ਹੁਣ ਇਹ ਪਕਾਉਣੇ ਕਿੱਥੇ? ਉੱਥੇ ਚੱਕ, ਉਰੀ ਥੱਲੇ ਚੱਕਣੀ ਆਉਣੀ ਹਨਾ, ਥੱਲੇ ਚੱਕ ਲਿਆ ਮੈਂ ਉਹਦੀ ਪਾ ਕੇ ਹਨਾ।
ਨਹੀਂ ਚੱਕ ਲਿਆ।
ਅੱਜ ਆਪਾਂ ਸਪੈਸ਼ਲ ਇਸ ਕਰਕੇ ਹੀ ਲਿਆਂਦੇ ਆਪਣਾ ਉਹ ਵੀ ਜਿਹੜੇ ਬਿਸਕੁਟ ਬਣ ਜਾਣ। ਤੇ ਗੁਰਸ਼ਾਨ ਵੀਰ ਨੇ ਕੱਲ ਪਰਸੋਂ ਟਰਾਈ ਕੀਤੀ ਸੀਗੀ ਆਪਣੀ ਲੱਕੜ ਦੀ ਭੱਠੀ ਦੇ ਵਿੱਚ ਬਣਾਉਣ ਦੀ। ਲੱਕੜ ਦੀ ਭੱਠੀ 'ਚ ਬਿਸਕੁਟ ਰੱਖੇ ਉਹਨੇ ਤੇ ਰੱਖਦੀ ਸਾਰੇ ਭੱਠੀ ਦੇ ਵਿੱਚ ਬਿਸਕੁਟ ਜਲ ਗਏ ਸੀ, ਕਿਉਂਕਿ ਨਾ ਜੇ ਇਹ 'ਚ ਅੱਗ ਬਲਦੀ ਉੱਪਰ ਨਾ, ਅੱਗ ਦੇ ਬਿਸਕੁਟ ਜਦੇ ਜਲ ਤੇ ਸੇਕ ਕਰਤਾ। ਤੇ ਫਿਰ ਆਪਾਂ ਨੂੰ ਮੌਕੇ ਤੇ ਉਹ ਚੀਜ਼ ਲਾਉਣੀ ਪੈ ਗਈ। ਨਾਲੇ ਵੈਸੇ ਲੋੜ ਰਹਿੰਦੀ ਆ ਚੀਜ਼ ਤਾਂ ਜਿੰਨੀਆਂ ਘਰ ਦੇ ਵਿੱਚ ਹੋਣ ਉਨੀਆਂ ਥੋੜ੍ਹੀਆਂ ਹੀ ਹੁੰਦੀਆਂ। ਆਹ ਆਟੇ ਬਣੇ ਬਿਸਕੁਟ ਹੈ,
ਹਾਂ ਜੀ।
ਠੀਕ ਹੋ ਗਿਆ।
ਹਾਂ ਜੀ।
ਗੁਰਸ਼ਾਨ ਵੀ ਕਾਰੀਗਰ ਕਹਿੰਦਾ ਇਹ ਪਤਾ ਨਹੀਂ ਕਿੱਥੋਂ ਦੇਖੀ ਜਾਂਦਾ ਚੀਜ਼ਾਂ, ਦੇਖ ਦੂ ਕੇ ਨੈਟ ਦੇ ਉੱਪਰ ਦੇਖ ਕੇ ਨਾ ਫਿਰ ਲੱਗਿਆ ਰਹਿੰਦਾ ਬਣਾਉਣ ਤੇ, ਕਦੇ ਕੁਛ ਕਦੇ ਕੁਛ, ਕਦੇ ਮਿੱਠਾ ਕਦੇ ਤੱਤਾ ਕਦੇ ਠੰਡਾ।
ਮੈਂ ਕਿਹਾ ਜਿਹੜੀਆਂ ਲੂਣ ਵਾਲੀਆਂ ਚੀਜ਼ਾਂ ਹੈ, piatti salati, ਉਹ ਤਾਂ ਆਪਾਂ ਨੂੰ ਆ ਗਈਆਂ, ਪਨੀਰ ਪਨੂਰ ਸਾਰੇ ਕੁਛ ਬਣਾ ਲਈਦਾ, ਮਿੱਠੇ ਵਾਲਾ ਨਹੀਂ ਧਿਆਨ ਗਿਆ।
ਹੁਣ ਮਿੱਠੇ ਉੱਤੇ ਵੀ ਜਾਊਗਾ,
ਇਹ ਚੀਜ਼ ਹਲਵਾਈ ਹੋਣਾ ਹੈ ਤਾਂ ਕੰਪਲੀਟ ਚਾਹੀਦੀ ਐ ਥੋੜੀ ਵੀ ਇਕੱਲੀ ਚਾਵਲ।
ਇਹ ਤਾਂ ਗੱਲ ਹੈ। ਵੈਸੇ ਲੰਬ ਘੜਾ ਚੀਜ਼ ਬਹੁਤ ਵਧੀਆ ਬਹੁਤ ਬਣਾਉਂਦਾ, ਮੇਰਾ ਟੇਸਟੀ ਬਹੁਤ ਬਣਾਉਂਦਾ ਚੀਜ਼ਾਂ ਬਣਾਉਂਦਾ ਗੁਰਸ਼ਾਨ ਵੀਰ, ਇਹਦਾ ਗੱਲ ਹੈ।
ਹੱਥ ਮੇ ਗੁਰ ਹੈ।
ਹੱਥ ਮੇ ਗੁਰਸ਼ਾਨ ਵੀਰ ਕੇ ਗੁਣ ਹੈ। ਅੱਜ ਆਪਣੇ ਮਿੱਤਰੋ ਭੱਠੀ ਉੱਤੇ ਭਾਈ ਹੋਣੀ ਆਏ ਨੇ, ਮਨਜੀਤ ਭਾਈ ਹੋਣੀ ਆਏ ਨੇ ਤੇ ਨਾਲ ਆਪਣੇ ਭਾਈ ਸਾਹਿਬ ਭਾਈ ਤਰਵੇਦੀ ਜੀ। ਆਪਾਂ ਆਪਾਂ ਕੱਲ ਦੇ Vlog ਦੇਖਿਆ, ਗੁਰਦੁਆਰਾ ਸਾਹਿਬ ਆਏ ਸੀਗੇ ਆਪਣੇ। ਤੇ ਹੋਰ ਭਾਈ ਕਿੱਥੇ ਆ, ਠੀਕ ਠਾਕ? ਕਿੱਦਾਂ ਲੱਗੇ ਤੁਹਾਨੂੰ ਪੰਜਾਬ
ਮਹਾਰਾਜ
ਸਭ ਵਧੀਆ ਜੀ।
ਭਾਈ?
ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਰੱਖੇ, ਗੁਰੂ ਨਾਨਕ ਸਾਹਿਬ ਕਿਰਪਾ ਕਰਨ, ਤੁਹਾਡੇ ਕਾਰੋਬਾਰ ਸਫਲਤਾ ਹੋਵੇ, ਤੁਹਾਨੂੰ ਦੇਹ ਅਰੋਗਤਾ ਬਖਸ਼ਣ, ਤਾਂ ਕਿ ਤਕੜੇ ਹੋ ਕੇ ਕਿਰਤ ਕਰੋ।
ਸਭ ਖਾਦਾ ਜੀ, ਅੱਜ ਤਾਂ ਨਜ਼ਾਰੇ ਲਿਆਤੇ ਤੁਸੀਂ।
ਅਸੀਂ ਕਿਰਤੀ ਬਾਬੇ ਦੇ ਸੇਵਕ, ਫਿਰਤੀ ਦੇ ਨਹੀਂ। ਬਾਬੇ ਨੇ ਕਿਰਤ ਕੀਤੀ ਹੈ, ਕਿਰਤੀ ਹੀ ਕੀਰਤ ਕਰ ਸਕਦਾ। ਕੀਰਤ ਹੁੰਦੀ ਵਡਿਆਈ ਪਰਮੇਸ਼ਰ ਦੀ। ਜਿਹੜੇ ਕਿਰਤੀ ਨੇ ਉਹਨਾਂ ਦਾ ਪੰਥ ਹੈ ਖਾਲਸਾ ਪੰਥ, ਸਿੱਖ ਪੰਥ ਗੁਰੂ ਨਾਨਕ ਦਾ ਕਿਰਤੀਆਂ ਦਾ ਪੰਥ ਹੈ। ਜਿੱਥੇ ਜਿੱਥੇ ਕਿਰਤੀ ਸਿੱਖ ਬੈਠੇ ਆ, ਗੁਰੂ ਨਾਨਕ ਸਾਹਿਬ ਦੇ ਸਿਰ ਤੇ ਮਿਹਰ ਰੱਖਦੇ ਨੇ, ਤੁਹਾਡੇ ਵੀ ਰੱਖਣ, ਤੁਹਾਨੂੰ ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ਣ, ਕਾਰੋਬਾਰ ਸਫਲਤਾ ਬਖਸ਼ਣ। ਅਸੀਂ ਅਰਦਾਸ ਕਰਦੇ ਮਹਾਰਾਜ ਚਰਨਾਂ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ।
ਜੀ ਕੀ ਫਤਿਹ।
ਫਤਿਹ।
ਓਕੇ ਜੀ, ਚੰਗਾ ਜੀ।
ਓਕੇ ਭਾਈ,
ਸਤਿ ਸ਼੍ਰੀ ਅਕਾਲ ਭਾਜੀ।
ਚੰਗਾ ਵੇ ਹਰਮਨ।
ਮੈਂ ਕਿਹਾ ਰੋਟੀਆਂ ਵੀ ਬਣਾ ਕੇ ਰੱਖੀਆਂ ਹੋਈਆਂ ਨੇ।
ਓਕੇ ਭਾਈ। ਹਾਂਜੀ ਹਾਂ, ਪਨੀਰ ਨਹੀਂ ਮੇਰਾ ਤੈਨੂੰ ਪਨੀਰ ਨੂੰ ਇਹ ਚ ਕਬਾਬ ਰੱਖੇ ਹੋਣੇ
ਹਰਮਨ ਕਿੱਥੇ ਚਲ ਗਿਆ?
ਓਕੇ। ਸਾਡੇ ਉਹ ਉਹ ਨਦੀਆਂ ਨੇ ਬਣੀਆਂ ਬਣਾਈਆਂ ਮਿਲਦੀਆਂ
ਹਰਮਨ ਕਿੱਥੇ ਚਲ ਗਿਆ?
ਪੈਣੀ ਨੇ ਪੀਟੇ,
ਪੀਟੇ ਪੀਟੇ ਉਹਨੂੰ ਫੈਲਾ ਕੇ ਉਹਦੇ ਚ ਭਰ ਦਿੰਦੇ ਆ।
ਅਸੀਂ ਆਪ ਬਣਾਉਣੇ ਇਹਨੂੰ।
ਅੱਛਾ ਅੱਛਾ। ਉਹ ਜਿਹੜੇ ਹੈ ਨਹੀਂ ਕਿ ਤੁਰਕੀ ਤਰਕੀ ਕੀ ਹੈ, ਉਹ ਬਣਾਉਂਦੇ ਨਾ ਸਬਜ਼ੀਆਂ ਸੁਬਜ਼ੀਆਂ ਪਾ ਕੇ, ਤੇ ਉਹ ਤੁਰਕੀ ਕਾਹਵਾ ਨਾਲ ਬਣਾਉਂਦੇ ਆ।
ਹਾਂਜੀ ਹਾਂ,
ਕਾਫੀ ਥੋੜਾ ਹੁੰਦਾ ਹੁਣ ਤੇ ਅਹ, ਆਪਣਾ ਫਰਾਂਸ ਵਾਲੇ ਜਥੇਦਾਰ ਨੂੰ ਬੁਲਾ ਤਾ ਗੁਰਦਿਆਲ ਸਿੰਘ, ਉਹਨੂੰ ਸ਼ੂਗਰ ਬੜੀ ਸੀ, ਉਹ ਪੀਵੇ ਨਾ। ਮੈਂ ਕਹਿੰਦਾ ਪੀਏ ਤਾਂ ਕਿ ਸ਼ੂਗਰ ਕੀ ਢਾਈ ਸੌ ਥੱਲੇ ਆ ਗਈ ਉਹ।
ਸਾਡੇ ਕੈਫੇ ਵਾਲਾ ਕੰਮ ਹੈ, ਕੈਫੇ ਵਾਲਾ ਕੰਮ ਹੈ।
ਗਫੇ ਤਾਂ ਤੁਹਾਡਾ ਮਿੱਠਾ ਬੜਾ ਸੀ ਖਾਣਾ, ਗਫੇ ਗਫੇ ਪੀਤਾ ਜੀ।
ਉਹ ਜਿਨਸੈਂਗ ਸੀ।
ਅੱਛਾ, ਉਹ ਤਾਂ ਬਹੁਤ ਮਿੱਠਾ ਸੀ।
ਕੈਫੇ ਪੀਆ ਕਰੋ ਤੁਸੀਂ, ਪਰੌਣੀ ਪੈਂਦੀ ਸੀ ਬੇੜਾ ਖਾਣਾ
ਹੂੰ। ਨਹੀਂ, ਜਦੋਂ ਮਰਜ਼ੀ ਮੈਂ ਖੰਡ ਪੀਣ ਖਾਂਦਾ ਨਹੀਂ।
ਪਾਉਣੀ ਵੀ ਚਾਹੀਦੀ ਖਾਣਾ।
ਮੈਂ ਕਿਸੇ ਚੀਜ਼ 'ਚ ਵੀ ਮਜਬੂਰੀ ਪਈ ਹੋਵੇ ਮੈਂ ਨਖਰਾ ਹੀ ਨਹੀਂ ਕਰਦਾ, ਪਰ ਜੇ ਮੈਨੂੰ ਪੁੱਛਣ ਫਿਰ ਮੈਂ ਕਹਿੰਦਾ ਨਾ।
ਵਧੀਆ ਗੱਲ ਹੈ।
ਠੀਕ ਹੈ ਭਾਜੀ।
ਓਕੇ ਭਾਈ ਸਾਹਿਬ, ਓਕੇ ਜੀ, ਸਤਿ ਸ਼੍ਰੀ ਅਕਾਲ ਜੀ।
ਚਲ ਗਿਆ ਹਰਮਨ, ਕਿੱਧਰ ਚਲ ਗਿਆ?
ਸਤਿ ਸ਼੍ਰੀ ਅਕਾਲ। ਹਰ ਵਧੀਆ।
ਓਕੇ ਭਾਜੀ।
ਓਕੇ ਭਾਈ।
ਉਹਨੇ ਉਹਨੇ ਸਵੇਰੇ ਸਕੂਲ ਜਾਣਾ।
ਓਕੇ ਜੀ।
ਬੰਦਾ ਲਾਉਣ ਵਾਲਾ ਮਿੱਤਰੋ ਫੜ ਕੇ ਰਹਿੰਦਾ ਪਿੱਛੋਂ। ਇਹ ਆਪਣੇ ਭਾਈ ਭਾਈ ਮਨਜੀਤ ਸਿੰਘ, ਉਹਨਾਂ ਦਾ ਭਤੀਜਾ ਕੈਨੇਡਾ ਦੇ ਵਿੱਚ ਰਹਿੰਦਾ ਤੇ ਉੱਥੋਂ, ਸਹੀ ਹੈ ਨਾ?
ਗੁਫਾ ਚੋਂ ਕੱਢਿਆ, ਗੁਫਾ ਚੋਂ।
ਬਿਲਕੁਲ ਜੀ, ਬਿਲਕੁਲ।
ਕੈਨੇਡਾ ਵਿੱਚ ਰਹਿੰਦੇ ਨੇ ਤੇ ਮਾਸਟਰ ਜੀ ਇਹਨਾਂ ਦੇ ਪਿਤਾ ਜੀ ਨੇ, ਮਸ਼ਹੂਰ ਨੇ ਇਲਾਕੇ ਦੇ ਪ੍ਰਿੰਸੀਪਲ ਸਾਹਿਬ, ਤੇ ਅਸੀਂ ਮਿਲਦੇ ਰਹਿੰਦੇ ਹਾਂ।
ਪ੍ਰਿੰਸੀਪਲ ਸਾਹਿਬ।
ਤੇ ਬਾਕੀ ਇਹ ਜਰਬੀ ਆ ਨਾ ਲੋਕੇ ਪਿੱਛੇ ਰਹਿੰਦੇ, ਵੀਡੀਓ ਮੂਹਰੇ ਬਣ ਜਾਂਦੀ, ਪਿੱਛੇ ਵੀ ਨਿਕਲ ਜਾਂਦੇ। ਮੈਂ ਕਿਹਾ ਮੈਂ ਨਿਕਲ ਮੈਂ ਜਾਣ ਨਹੀਂ ਦੇਣਾ, ਪਿੱਛੇ ਫੜ ਕੇ ਲਾਉਣਾ ਆਪਾਂ ਨੇ।
ਚਲੋ ਕੋਈ
ਠੀਕ ਹੈ ਭਾਈ, thank you, ਧੰਨਵਾਦ।
ਬਹੁਤ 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 ਬਹੁਤ।
ਓਕੇ ਚੰਗਾ ਜੀ, ਓਕੇ, ਚਾਓ।
ਓਕੇ ਜੀ, ਸਤਿ ਸ਼੍ਰੀ ਅਕਾਲ ਜੀ। ਬਾਈ ਮਿੱਤਰੋ, ਟਾਈਮ ਪੌਣੇ ਗਿਆਰਾਂ ਹੋ ਗਿਆ ਤੇ ਆਪਣਾ ਕੰਮ ਕਾਰ ਮੁੱਕ ਗਿਆ। ਤੇ ਗੁਰਸ਼ਾਨ ਵੀਰ ਦੇ ਬਿਸਕੁਟ ਦੇਖੋ ਬਣ ਕੇ ਤਿਆਰ ਹੋ। ਗੁਰਸ਼ਾਨ ਵੀਰ ਨੇ ਬਣਾਏ ਬਿਸਕੁਟ, ਉਹਦੇ ਵਿੱਚ ਟਾਈਮ ਤਾਂ ਕਾਫੀ ਲੱਗਿਆ ਮੁੰਡੇ ਨੂੰ ਬਣਾਉਂਦੇ, ਪਰ ਬਣੇ ਦੇਖੋ ਕਲਰ ਬਹੁਤ ਸੋਹਣੇ ਬਣੇ ਤੇ ਖਾਣ ਦੇ ਵਿੱਚ ਵੀ ਸਵਾਦ ਨੇ। ਤੇ ਬਾਕੀ ਆਪਾਂ ਕੱਲ੍ਹ ਨੂੰ ਬਣਾਵਾਂਗੇ ਬਿਸਕੁਟ। ਬਾਕੀ ਆਪਾਂ ਕੋਈ ਇੰਨੇ ਕੁ ਬਣਿਆ, ਕੰਮ ਕਾਰ ਸੀਗਾ, ਟਾਈਮ ਨਹੀਂ ਲੱਗਿਆ ਬਾਕੀ ਬਣਾਉਣ ਦਾ। ਤੇ ਬਾਕੀ ਸਵਾਰੀ ਕੱਲ੍ਹ ਨੂੰ ਬਣਾਵਾਂਗੇ। ਤੇ ਕੁੱਲ ਮਿਲਾ ਕੇ ਜਿਹੜੇ ਕੰਮ ਵਾਸਤੇ ਆਪਾਂ ਅੱਜ ਗਏ ਸੀਗੇ, ਆਪਾਂ ਸਮਾਨ ਲਿਆਂਦਾ, ਉਹ ਬਣ ਗਿਆ ਆਪਣਾ। ਉਹਦਾ ਕਹਿਣਾ ਵੀ ਆਪਣੀ ਚੀਜ਼ ਆਪਣੇ ਇਹ ਕੰਮ ਹੋ ਗਏ, ਬਿਸਕੁਟਾਂ ਵਾਸਤੇ ਨਹੀਂ, ਹਰ ਚੀਜ਼ ਆਪਣੇ ਕੰਮ ਆ ਸਕਦੀ ਆ। ਤੇ ਮੈਂ ਕੁੱਲ ਮਿਲਾ ਕੇ ਸਾਰਾ ਕੁਝ ਬੜਾ ਵਧੀਆ ਰਿਹਾ ਮੇਰੇ, ਸਾਰਾ Vlog ਤੁਹਾਡੇ ਸਾਰਾ ਦਿਨ ਦਾ ਸ਼ੇਅਰ ਕੀਤਾ ਤੇ ਤੁਸੀਂ ਸਾਰੇ ਨੇ Vlog ਇੰਜੋਏ ਕੀਤਾ। ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਆਪਣਾ ਅੱਜ ਦਾ Vlog ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਕੱਲ੍ਹ ਨੂੰ ਮਿਲਾਂਗੇ Vlog ਦੇ ਵਿੱਚ, ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।